ਜਿਨਾਂ ਵੀ ਮੁਗਲ ਰਾਜ ਰਹੇ ਆ ਉਹ ਸਿੱਖੀ ਦਾ 100 ਸਾਲ ਨੁਕਸਾਨ ਨਹੀਂ ਕਰ ਸਕਦੇ ਜਿੰਨਾ ਤੁਸੀਂ ਅਕਾਲੀ ਦਲ ਨੇ 10 ਸਾਲ ਚ ਜੋ ਨੁਕਸਾਨ ਸਿੱਖੀ ਦਾ ਪੰਜਾਬੀਆਂ ਦਾ ਕੌਮ ਦਾ ਕੀਤਾ ਰਾਜਵਾਨਾ ਜੀਨੂੰ ਤੁਸੀਂ ਗੱਲ ਕਰਦੇ ਹੋ ਉਸ ਇਸ਼ੂ ਤੇ ਤੁਸੀਂ ਅੱਜ ਵੀ ਤਰੀਕ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਅੱਜ ਤੁਹਾਨੂੰ ਉਹ ਕੈਨਸਲ ਕਰਨਾ ਪੈ ਗਿਆ ਤੁਹਾਨੂੰ ਕਿਸੇ ਵੀ ਜੱਤੇਬੰਦੀ ਨੂੰ ਚਾਹੇ ਕਿਸਾਨ ਜੱਤੇਬੰਦੀਆਂ ਹੋਣ ਚਾਹੇ ਹੋਰ ਜੱਤੇਬੰਦੀਆਂ ਹੋਣ ਕਿਸੇ ਨੇ ਤੁਨੂੰ ਹੰਗਾਰਾ ਨਹੀਂ ਪਰਿਆ ਇਸ ਕਰਕੇ ਬੜੀਆਂ ਤੁਸੀਂ ਕੋਸ਼ਿਸ਼ਾਂ ਕੀਤੀਆਂ ਐਸ.ਜੇ.ਪੀ.ਸੀ ਪ੍ਰਧਾਨ ਸਾਹਿਬ ਅਲੱਗ-ਅਲੱਗ ਲੋਕਾਂ ਦੇ ਘਰਾਂ ਦੇ ਦਰਵਾਜ਼ੇ ਕੁੰਡੇ ਖੜਕਾ ਕੇ ਕਿਸੇ ਨੇ ਨਹੀਂ ਤੁਨੂੰ ਖੋਲਿਆ ਕਿਉਂਕਿ ਕੌਣ ਖੋਲ੍ਹੂਗਾ ਜਿਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਹੋਵੇ ਉਹਨਾਂ ਲਈ ਕੋਈ ਦਰਵਾਜ਼ਾ ਖੋਲਡੂ ਉਹਨਾਂ ਖਾਤਰ ਕੋਈ ਦਿੱਲੀ ਚਲੇ ਜਾਊਗਾ ਇਸ ਕਰਕੇ ਤੁਹਾਨੂੰ ਕਿਦੋਂ ਵੀ ਸਪੋਰਟ ਨਹੀਂ ਮਿਲੀ ਜਿਹਦੇ ਕਰਕੇ ਤੁਸੀਂ ਪ੍ਰੋਗਰਾਮ ਕੈਨਸਲ ਕੀਤਾ ਤਾਂ ਦੂਜਾ ਪੁਆਇੰਟ ਤੁਸੀਂ ਇਹ ਰਾਜਗਵਾਨਾਂ ਤੇ ਬਾਕੀ ਬੰਦੀ ਸਿੱਖ ਜਿਹੜੇ ਉਹਨਾਂ ਨੂੰ ਸਪੋਰਟ ਨੇ ਉਹਨਾਂ ਦੀ ਗੱਲ ਸੁਣ ਲੈਣ ਇੱਕ ਕੁੜਕੀ ਇੱਕ ਦਬਕਾ ਅਮਿਤ ਸ਼ਾਹ ਜੀ ਦਾ ਹੋਮ ਮਿਨਿਸਟਰ ਸਾਹਿਬ ਦਾ ਭਜਿਆ ਤੇ ਸਖਵੀਰ ਸਿੰਘ ਬਾਦਲ ਤੇ ਬਾਕੀ ਸਾਰਾ ਹਥਿਆਰ ਸਿੱਟ ਕੇ ਇਹ ਲੜਨਗੇ ਤੁਹਾਡੀ ਲੜਾਈ ਵੀ ਬੜਕੇ ਦਿਖਾਇਓ ਦਿੱਲੀ ਉਹਨਾਂ ਨੇ ਕਿਹਾ ਬੁਲਾ ਕੇ ਦੋਨੋਂ ਮੈਂਬਰ ਪਾਰਲੀਮੈਂਟ ਨੇ ਜਿਹੜੇ ਕਾਲੀ ਦਲ ਦੇ ਤੇ ਇਹ ਅੱਜ ਅਨਾਉਂਸਮੈਂਟ ਗੱਲ ਪਾਤੀ ਫੇਰ ਐਸਜੀਪੀਸੀ ਪ੍ਰਦਾਨ ਦਿੱਤੇ ਦਿੱਲੀ ਵਾਲੇ ਜਿਹੜੇ ਪ੍ਰਧਾਨ ਜੀ ਨੇ ਉਹ ਤਾਂ ਹੈ ਹੀ ਉੱਥੇ ਉਹ ਤਾਂ ਦਿੱਲੀ 'ਚ ਨੇ ਇਸ ਵੇਲੇ ਬੀਜੇਪੀ ਦੇ ਨਾਲ ਨੇ ਤੁਹਾਡੇ ਨਾਲ ਤਾਂ ਹੈ ਨਹੀਂ ਉਹਨਾਂ ਦਾ ਚਿੱਠੀ ਦਾ ਬਹਾਨਾ ਨਾ ਬਣਾਓ ਦੋਨੋਂ ਗੱਲਾਂ ਇੱਕ ਤੁਹਾਡੇ ਨਾਲ ਕਿਸੇ ਨੇ ਜਾਣ ਦੀ ਜਿਹੜੀ ਉਹ ਤੁਹਾਨੂੰ ਨਾ ਕੀਤੀ ਦੂਜੀ ਸਰਕਾਰ ਦੀ ਘੁਰਕੀ ਤੋਂ ਤੁਸੀਂ ਹਮੇਸ਼ਾ ਜੀ ਦੇ ਡਰ ਤੋਂ ਤੁਸੀਂ ਇਹ ਪ੍ਰੋਗਰਾਮ ਕੈਨਸਲ ਕੀਤਾ ਹੈ ਤੇ ਹੁਣ ਜਿਹੜੇ ਇਹਨਾਂ ਤੇ ਆਸਾਂ ਲਾ ਕੇ ਬੈੰਦੇ ਆ ਵੀ ਇਹ ਤੁਹਾਡੇ ਲਈ ਕੁਝ ਕਰਨਗੇ ਉਹ ਅੱਜ ਗੱਲ ਸਾਹਮਣੇ ਆ ਗਈ ਤੇ ਦੂਜੀ ਉਹ ਜਿਹੜੀ ਬੇਅਦਬੀ ਕੀਤੀ ਜਿਹੜੇ ਉਹ ਪਾਠ ਕਰਦੇ ਦੋ ਸਿੰਘ ਜਿਨ੍ਹਾਂ ਨੂੰ ਤੁਸੀਂ ਸ਼ਹੀਦ ਕੀਤਾ ਅੱਜ ਉਹਦੇ ਪੁੱਤਰ ਨੇ ਵੀ ਇਹ ਗੱਲ ਕਹਿਤੀ ਆ ਵੀ ਮੈਂ ਵੀ ਆਉਣ ਵਾਲੇ ਦਿਨਾਂ 'ਚ ਤੁਹਾਡੇ ਖਿਲਾਫ ਮਰਨ ਵਰਤੇ ਬੈਠੂਗਾ ਤੇ ਦੇਖਿਓ ਲੋਕਾਂ ਦੀ سپورਟ ਉਹਦੇ ਨਾਲ ਕਿਵੇਂ ਹੋਏਗੀ ਕਿਵੇਂ ਲੋਕ ਉਹਦੇ ਨਾਲ ਜਾਣਗੇ ਅੱਜ ਦੋਨੋਂ ਗੱਲਾਂ ਦਾ ਇਹ ਲੋਕਾਂ ਨੂੰ ਪਤਾ ਲੱਗ ਗਿਆ ਵੀ ਤੁਹਾਡੇ ਮੋਢਿਆਂ 'ਤੇ ਕੋਈ ਲੜਾਈ ਲੜ ਲੂਗਾ ਤੇ ਅੰਦਰ ਬੈਠੇ ਰਾਜਵਾਨਾ ਤੇ ਉਹਨਾਂ ਦੀ ਭੈਣ ਜਿਹੜੀ ਇਹਨਾਂ ਨਾਲ ਕਈ ਵਾਰ ਰਲ ਜਾਂਦੀ ਆ ਕਿਉਂਕਿ ਫੰਡ ਫੰਡ ਦੇ ਕੇ ਇਹ ਕੋਸ਼ਿਸ਼ ਕਰਦੇ ਆ ਬਾਹਰ ਉਹਨਾਂ ਨੂੰ ਮੀਟਿੰਗਾਂ ਚ ਮੈਂਬਰ ਬਣਾ ਕੇ ਪਰ ਰਾਜੂਵਾਲਾ ਸਾਹਿਬ ਨੂੰ ਅੱਜ ਸਨੇਹਾ ਜ਼ਰੂਰ ਦਾ ਦੇਣ ਕਿ ਜਿਨ੍ਹਾਂ ਦੇ ਸਿਰ ਤੇ ਤੁਹਾਡੇ ਕੋਲ ਜਥੇਦਾਰ ਸਾਹਿਬ ਭੇਜੇ ਜਾ ਰਹੇ ਸੀ ਤੁਹਾਡੇ ਕੋਲ ਐਸ்சிਪੀ ਦੇ ਪ੍ਰਧਾਨ ਭੇਜੇ ਜਾ ਰਹੇ ਸੀ ਅੱਜ ਉਹਨਾਂ ਨੇ ਹਥਿਆਰ ਸਿੱਟਦੇ ਅਗਲੀ ਲੜਾਈ ਹੁਣ ਤੁਸੀਂ ਆਪ ਸੋਚੋ ਕਿਹਨਾਂ ਦੇ ਸਿਰ ਤੇ ਲਾਉਣੀ ਆ